ਤੇ ਪਰੇਸ਼ਾਨ ਸੀ। ਫਿਰ ਮੈਂ ਪਿੰਡ ਇਹ ਮੇਰੇ ਕੋਲ ਜਗ੍ਹਾ ਪਈ ਸੀ 2.5 ਕਨਾਲ।
ਆ ਜਾਓ ਜੀ, ਤੁਹਾਨੂੰ ਦਿਖਾਈਏ ਘਰ। ਅੱਛਾ, ਇਹ ਤੁਹਾਡਾ ਜਿਵੇਂ ਆਪਾਂ ਕਹਿ ਦਈਏ ਬੈੱਡਰੂਮ ਆ ਜੀ?
ਹਾਂ, ਇਹ ਬੈੱਡਰੂਮ ਦੇਖੋ ਵੀ ਇਹ ਵੈਸੇ ਤੇ 12-14 ਫੁੱਟ ਬਣ ਜਾਂਦਾ, ਕਿਉਂਕਿ ਇਹ 8 ਕੋਨਾ ਬਣਾਇਆ, ਅਸੀਂ ਗੋਲ ਨਹੀਂ ਬਣਾਇਆ।
ਜੀ, ਆਏ ਗਏ ਵਾਸਤੇ ਬਣਾਇਆ?
ਇਹ ਕੋਈ ਵੱਖਰਾ ਕੋਈ ਗੈਸਟ ਆ ਜਾਣ ਦੋ ਬੰਦੇ।
ਠੀਕ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ maan batindawala। ਅੱਜ ਮੈਂ ਹੈਗਾ ਅੰਮ੍ਰਿਤਸਰ ਦੇ ਨੇੜੇ ਪੱਟੀ। ਇਸ ਘਰ ਦੇ ਵਿੱਚ ਇੱਕ ਬਜ਼ੁਰਗ ਜੋੜਾ ਜ਼ਿੰਦਗੀ ਜਿਉ ਰਿਹਾ ਤੇ ਅੱਜ ਤੁਹਾਨੂੰ ਮੈਂ ਦਿਖਾਵਾਂ ਕਿ ਕਿੱਦਾਂ ਦਾ ਉਹਨਾਂ ਦਾ ਰਹਿਣਾ ਸਹਿਣਾ।
ਕੱਚਾ ਅਸੀਂ ਬਣਾਇਆ ਵੀ ਗੋਲ ਇਹ ਬਿਲਡਿੰਗ ਹੈ ਜਿਹੜੀ ਸੈਂਟਰ।
ਅੱਛਾ, ਮਾੜਾ ਜਿਹਾ ਦਿਖਾ ਦਿਓ, ਨਾਲੇ ਆਪਾਂ ਗੱਲਾਂ ਕਰੀਏ, ਨਾਲ ਦਿਖਾ ਦਿਓ।
ਤੁਹਾਨੂੰ ਸਾਰਾ ਦਿਖਾਉਂਦੇ ਆ।
ਹਾਂਜੀ
ਇਹ 14 ਬਾਈ ਦਾ ਸਰਕਲ ਹੈ, 14 ਫੁੱਟ ਦਾ।
ਜੀ।
ਇਹਦੇ ਵਿੱਚ 7 ਫੁੱਟ ਦਾ ਬਰਾਂਡਾ ਹੈ।
ਜੀ।
ਤੇ ਆਹ ਦੇਖੋ ਘੇਰੇ ਘੇਰੇ ਬਰਾਂਡਾ ਹੈ।
ਅੱਛਾ, ਘੇਰੇ ਘੇਰੇ ਬਰਾਂਡਾ ਤੇ ਮੋਰਨੀਆਂ ਪਾਈਆਂ, ਇਹ ਕਿਹਨੇ ਪਾਈਆਂ ਜੀ?
ਇਹ ਬਸ ਇੱਥੇ ਪਿੰਡ ਦੇ ਆਰਟਿਸਟ ਨੇ ਇੱਕ ਲੇਡੀ ਨੂੰ ਸੱਦ ਕੇ ਅਸੀਂ ਤੇ ਇਹ ਬਣਵਾਈਆਂ।
ਅੱਛਾ ਜੀ,
ਇਹ ਚਿਣਾਈ ਦੇ ਅੰਦਰ 4 ਇੰਚ ਇੱਟਾਂ ਦੀ ਹੈ, ਪਰ ਤੇ ਬਾਹਰ 4 ਇੰਚ ਦੀ ਇਹ ਕੰਧ ਹੈ ਮਿੱਟੀ ਦੀ।
ਠੀਕ ਹੈ। 4 ਇੰਚੀ ਇੱਟਾਂ ਦੀ ਆ। ਜੀ।
ਉਹਦੇ ਵਿੱਚ ਹੀ ਆ ਦੇਖੋ ਸਾਰਾ ਇੰਨੀ ਇੰਨੀ ਚੌੜੀ ਇਹ ਮਿੱਟੀ ਦੀ ਕੰਧ ਹੈ।
ਜੀ ਜੀ।
ਇਹਦੇ ਵਿੱਚ ਇਹ ਮੋਰਨੀਆਂ ਬਣੀਆਂ ਹੋਈਆਂ।
ਅੱਛਾ, ਇਹ ਸਾਰੇ ਹੀ ਤੁਸੀਂ ਕੱਚਾ ਜਿਵੇਂ ਮਿੱਟੀ ਦੀ ਖੁਸ਼ਬੂ ਜੀ ਆਉਣੀ ਹੈ ਨਾ, ਉਹ ਚੀਜ਼ ਨੂੰ ਮਹਿਸੂਸ ਕੀਤਾ।
ਹਾਂ, ਤੇ
ਬੇਬੇ ਚੱਲਿਓ ਅੰਦਰ, ਖੋਲਿਓ। ਆ ਜਾਓ ਜੀ, ਤੁਹਾਨੂੰ ਦਿਖਾਈਏ ਘਰ। ਅੱਛਾ, ਇਹ ਤੁਹਾਡਾ ਜਿਵੇਂ ਆਪਾਂ ਕਹਿ ਦਈਏ ਬੈੱਡਰੂਮ ਆ ਜੀ?
ਹਾਂ, ਇਹ ਬੈੱਡਰੂਮ ਦੇਖੋ ਵੀ ਇਹ ਵੈਸੇ ਤੇ 12-14 ਫੁੱਟ ਬਣ ਜਾਂਦਾ, ਕਿਉਂਕਿ ਇਹ 8 ਕੋਨਾ ਬਣਾਇਆ, ਅਸੀਂ ਗੋਲ ਨਹੀਂ ਬਣਾਇਆ।
ਜੀ।
ਤੇ ਇਹਦੇ ਵਿੱਚ ਹੀ ਆ ਡਬਲ ਸਟੋਰੀ ਹੈ ਤੇ ਅੰਦਰੋਂ ਹੀ ਪੌੜੀ ਉੱਪਰ ਗਈ ਹੈ।
ਅੱਛਾ ਜੀ, ਅੰਦਰੋਂ ਹੀ ਪੌੜੀ ਚੜ੍ਹਦੀ ਆ।
ਹਾਂ, ਤੇ ਇਹ ਇੱਕ ਬੈੱਡਰੂਮ ਇਹ ਤੇ ਇੱਕ ਉੱਪਰ ਹੈ।
ਬੈੱਡ ਵੀ ਬਾਪੂ ਤੁਹਾਡੇ ਆਮ ਬੈੱਡਾਂ ਵਰਗੇ ਨਹੀਂ ਹੈਗੇ।
ਨਹੀਂ, ਇਹ ਫਿਰ ਬਿਲਕੁਲ ਅਸੀਂ ਸਿੰਪਲ ਡਿਜ਼ਾਈਨ ਦੇ ਰੱਖ ਕੇ ਬਣਾਏ ਆ, ਜਿਹੜੇ ਮਾਰਕੀਟ 'ਚ ਮਿਲਦੇ ਉਹ ਨਹੀਂ।
ਹਾਂ।
ਅਸੀਂ ਆਪਣਾ ਹੀ ਉਹਨਾਂ ਨੂੰ ਡਿਜ਼ਾਈਨ ਦੱਸ ਕੇ ਵੀ ਮਿਸ
ਆਪਣੇ ਬਗੀਚੇ ਦੀ ਲੱਕੜ।
ਅੱਛਾ ਜੀ, ਆਪਣੇ ਬਗੀਚੇ ਦੀ ਲੱਕੜੀ
ਕਾਰੀਗਰ ਨੂੰ। ਹਾਂਜੀ,
ਹਾਂਜੀ ਹਾਂਜੀ,
ਵਰਤੀ ਆ।
ਇੱਥੇ ਕਿੱਕਰਾਂ ਸੀ ਦੋ
ਆਪਣੇ ਬਗੀਚੇ ਦੀ ਕਿੱਕਰਾਂ
ਅੱਛਾ ਜੀ।
ਤੇ ਉਹ ਡਿੱਗ ਪਈਆਂ, ਸੁੱਕ ਗਿਆ, ਤੇ ਫਿਰ ਉਹ ਚਰਾ ਕੇ ਅਸੀਂ ਤੇ ਸਾਰਾ,
ਟਾਹਲੀਆਂ ਸੀਗੀਆਂ।
ਅੱਛਾ, ਆਹ ਬੈੱਡ ਬਣਾ ਲਏ।
ਹਾਂਜੀ, ਸਾਰਾ ਫਰਨੀਚਰ।
ਇੱਧਰ ਦਿਖਾਇਓ ਜੀ। ਇਹ ਪਹਿਲਾਂ ਆਹ ਰਸੋਈ ਬਣਾਈ ਸੀ ਤੁਸੀਂ ਜੀ?
ਹਾਂਜੀ, ਇਹ ਛੋਟੀ ਰਸੋਈ ਸੀ।
ਅੱਛਾ ਜੀ।
ਤੇ ਫਿਰ ਹੁਣ ਕਿਉਂਕਿ ਅਸੀਂ ਪੱਕੇ ਰਹਿਣਾ ਸ਼ੁਰੂ ਕਰਤਾ ਤੇ ਇੱਥੇ ਆਵਾਜਾਈ ਆਉਣ ਹੋਣ ਕਰਕੇ ਫਿਰ ਮੈਡਮ ਦਿੱਕਤ ਮਹਿਸੂਸ ਕਰਦੇ ਸੀ।
ਅੱਛਾ ਅੱਛਾ, ਛੋਟੀ ਜੀ ਗੋਲ ਰਸੋਈ ਬਣਾਈ ਸੀ, ਫਿਰ ਇੱਧਰ ਬਣਾ ਦੀ ਇਹਨਾਂ ਨੂੰ।
ਹਾਂ, ਕਿਉਂਕਿ ਇਹ ਗੋਲ ਹੈ ਨਾ ਬਰਾਂਡਾ, ਇਹਦੇ ਚ ਬੈਕ ਸਾਈਡ ਤੇ ਉਧਰਲੇ ਪਿੱਛੇ ਵਾਸ਼ਰੂਮ ਹੈ।
ਹਾਂਜੀ ਜੀ
ਆਹ ਰਸੋਈ ਸੀ, ਇੱਕ ਛੋਟਾ ਜਿਹਾ ਬਰਾਂਡਾ ਪਰਲੀ ਸਾਈਡ ਤੇ ਹੈ।
ਜੀ।
ਇਹ ਫਿਰ ਅਸੀਂ ਰਸੋਈ ਨੂੰ ਇੱਥੇ ਆਹ ਸਾਡਾ ਗਰਾਜ ਸੀ ਸੈਪਰੇਟ ਵੱਖਰਾ ਸੀਗਾ, ਇਹਨੂੰ ਅਸੀਂ ਗਰਾਜ ਨੂੰ ਰਸੋਈ 'ਚ ਕਨਵਰਟ ਕਰਤਾ।
ਅੱਛਾ ਜੀ। ਬਾਪੂ ਜੀ, ਅੱਜ ਕੱਲ੍ਹ ਤਾਂ ਮਾਰਕੀਟ 'ਚ ਬੜੇ ਸੋਹਣੇ ਮਿਲਦੇ ਨੇ ਡਾਈਨਿੰਗ ਟੇਬਲ, ਤੁਸੀਂ ਆਪ ਖੁਦ ਬਣਵਾਏ ਆ ਜੀ?
ਹਾਂ, ਇਹ ਅਸੀਂ ਸਮਝ ਲਓ ਵੀ ਕਾਸਟ ਸੇਵਿੰਗ ਟੈਕਨੀਕ ਨਾਲ ਹੀ ਸਾਰਾ ਤਿਆਰ ਕੀਤਾ ਹੈ।
ਜੀ।
ਆਹ ਸਾਡੇ ਕੋਲ ਲੱਕੜ ਪਈ ਸੀ, ਇਹ ਲੱਕੜ ਚਰਾ ਕੇ ਅਸੀਂ ਤੇ ਇੱਥੇ ਮਿਸਤਰੀ ਤੋਂ ਇਹ
ਜਿਵੇਂ ਤੁਸੀਂ ਦੱਸਿਆ ਤੁਹਾਡੀ ਬਹੁਤ ਸੋਹਣੀ ਕੋਠੀ ਅੰਮ੍ਰਿਤਸਰ ਪਈ ਹੈ ਤੇ ਸਾਰਾ ਫਰਨੀਚਰ ਪਿਆ, ਉੱਥੋਂ ਕੁਝ ਨਹੀਂ ਲਿਆਂਦਾ ਤੁਸੀਂ?
ਨਹੀਂ, ਅਸੀਂ ਉੱਥੋਂ ਕੁਝ ਨਹੀਂ ਲਿਆਂਦਾ। ਉੱਥੇ ਸੋਫੇ ਵੀ, ਇਹ ਡਾਈਨਿੰਗ ਟੇਬਲ ਵੀ, ਸਾਰੇ ਬੈੱਡ ਵੀ।
ਹੂੰ। ਅੱਛਾ, ਕਿੱਲੇ ਵੀ ਪੁਰਾਣੇ ਸਟਾਈਲ ਦੇ
ਹਾਂ, ਇਹ ਕਿੱਲੇ ਵੀ ਦੇਸੀ ਸਟਾਈਲ ਦਾ ਹੀ, ਇੱਥੇ ਸਭ ਤੁਹਾਨੂੰ ਦੇਸੀ ਸਟਾਈਲ ਦਾ ਮਿਲ
ਪਰ
ਜੀ।
ਗਿਆ। ਇਹ ਵਾਸ਼ਰੂਮ
ਸਾਡੀਆਂ ਅੱਖਾਂ ਨੂੰ ਇਹੀ ਸੋਹਣੇ ਲੱਗਦੇ ਆ।
ਜੀ।
ਆਹ ਦੇਖੋ, ਤੇ ਵਾਸ਼ ਬੇਸਨ ਦੇਖੋ, ਇਹ ਵੀ ਬਿਲਕੁਲ
ਹਾਂਜੀ।
ਅੱਛਾ, ਬਾਸ ਵਿੱਚ ਪਿੱਤਲ ਦਾ ਹੀ, ਇਹ ਕਾਹਦਾ ਬਣਵਾਇਆ
ਇਹ ਕੜਾਈ ਦੇ ਕੁੰਡੇ ਉਤਾਰ ਕੇ ਤੇ ਫਰੇਮ ਲਾ ਕੇ ਤੇ ਕੜਾਈ ਤੋਂ ਹੀ ਇਹ ਬਣਾਇਆ ਹੈਗਾ।
ਜੀ? ਜੀ।
ਅੱਛਾ, ਇਹ ਵੀ ਬੈੱਡ ਤੁਸੀਂ ਨਵਾਂ ਬਣਵਾਇਆ ਜੀ?
ਇਹ ਪੁਰਾਣਾ ਸਾਡਾ ਸੀਗਾ, ਇਹ ਪੁਰਾਣੇ ਬੈੱਡ ਸੀਗੇ ਘਰ ਪਏ ਸਾਡੇ
ਅੱਛਾ ਜੀ
ਇਹ ਸਾਡੀ ਮਦਰ ਇਨ ਲਾ ਦਾ।
ਪਿਤਾ ਜੀ ਦੇ ਟਾਈਮ ਦੇ।
ਜੀ,
ਆਹ ਢੋਹ ਅਸੀਂ ਬਿਲਕੁਲ ਦੇਸੀ ਸਟਾਈਲ ਦੀ ਇਹਨੂੰ ਬਣਵਾਈ ਹੈ।
ਠੀਕ ਹੈ। ਇਹ ਤੁਹਾਡੀ ਰਸੋਈ ਆ ਗਈ, ਦੇਸੀ ਸਟਾਈਲ ਸਿੰਪਲ
ਆਹ ਇਹ ਰਸੋਈ ਹੈ ਜੀ, ਆਹ ਖੁੱਲਾ, ਇਹਦੇ ਵਿੱਚ ਹੀ ਬੈੱਡ ਹੈ,
ਸਾਰਾ ਸਿੰਪਲ ਰੱਖਿਆ ਹੈ, ਘੱਟ ਤੋਂ ਘੱਟ ਮਤਲਬ।
ਜੀ, ਇੱਥੇ ਹੀ, ਠੀਕ ਹੈ।
ਇੱਥੇ ਹੀ ਬੈਠ ਕੇ ਰੋਟੀ ਖਾ ਲੈਂਦੀ ਹੈ, ਇੱਥੇ ਹੀ ਇਹ ਮੈਡਮ ਹੀ ਸਬਜ਼ੀ ਸੁਬਜ਼ੀ ਚੀਰ ਲੈਂਦੇ ਆ।
ਤੇ ਬੇਬੇ ਨੇ ਸਾਨੂੰ ਚਾਹ ਨਾਲ ਪਕੌੜੇ ਬਣਾ ਕੇ ਖਵਾਏ, ਉਹ ਹਲੇ ਉੱਪਰ ਹੀ ਪਏ ਹਨ। ਤੇ ਇਸ ਤੋਂ ਇਲਾਵਾ ਤੁਹਾਨੂੰ ਆ ਜਾ ਬਾਪੂ ਜੀ, ਆਪਾਂ ਹੋਰ ਵੀ ਦਿਖਾ ਦਈਏ,
ਹਾਂਜੀ, ਕੀ ਪਕੌੜੇ ਵੀ ਦੇਖਣੇ ਆ?
ਪਕੌੜੇ ਵੀ ਦਿਖਾ ਦੇ। ਬਹੁਤ ਸਵਾਦ ਸੀ ਬੇਬੇ, ਬਹੁਤ ਸਵਾਦ ਸੀ
ਇਹ ਬਚ ਗਏ ਤਾਤੋਂ। ਆਹ ਅਸੀਂ ਬੈੱਡ ਵੀ ਬਿਲਕੁਲ ਦੇਸੀ ਢੰਗ ਦਾ, ਇਹ ਵੇਖੋ ਇੱਟਾਂ ਦਾ ਬਣਾਇਆ ਹੈ ਸਿੰਪਲ ਢੰਗ ਨਾਲ।
ਜੀ।
ਤੇ ਆਹ ਬੈਂਚ ਵੀ ਵੇਖੋ ਸਾਡੇ ਲਾਗੇ, ਇਹ ਵੀ ਸੀਮੈਂਟ ਦੇ ਵਿੱਚ ਹੀ।
ਜੀ, ਤੇ ਬਹੁਤ ਸੋਹਣਾ ਇਹ ਉੱਪਰ ਚਵਾਰਾ, ਤੇ ਇੱਥੇ ਨਾਲ ਨਿੱਕੀ ਰਸੋਈ ਬਣਾਉਣ ਦੀ ਕੋਸ਼ਿਸ਼ ਕਰਦੇ ਸੀ।
ਹਾਂਜੀ, ਨਹੀਂ, ਇਹ ਨਾ ਪਹਿਲਾਂ ਐਕਚੁਅਲੀ ਪਹਿਲਾਂ ਰਸੋਈ ਤੇ ਥੱਲੇ ਇਹ ਸਟੋਰ ਸੀ ਛੋਟਾ, ਉਹ ਪਰਲਾ ਸਟੋਰ ਵੀ ਬਾਅਦ ਚ ਬਣਾਇਆ ਤੇ ਇਹ ਰਸੋਈ ਸੀਗੀ ਇਹ।
ਅੱਛਾ ਜੀ, ਅੱਛਾ ਜੀ,
ਤੇ ਬਾਅਦ ਚ ਇਹ ਬੱਚੇ ਕਹਿੰਦੇ ਵੀ ਇਹ ਨਾ ਕਮਰਾ ਤੰਗ ਤੰਗ ਹੈ,
ਅੱਛਾ ਜੀ। ਇਹ ਇਹਦਾ ਬਰਾਂਡਾ ਆ ਗਿਆ ਜੀ।
ਹਾਂਜੀ,
ਇਹ ਬਰਾਂਡਾ ਹੈ।
ਜੇ ਗੱਲ ਕਰੀਏ ਤਾਂ ਤੁਹਾਡੇ ਘਰੇ ਬੈੱਡ ਹੀ ਹੋਣਗੇ 8-10 ਤਾਂ, ਹਨਾ ਜੀ?
ਹਾਂ ਨਹੀਂ, ਇਹ ਵੇਖੋ ਆਹ ਵੀ ਅਸੀਂ ਬਣਾਇਆ, ਇਹ ਇੱਥੇ ਹੀ
ਬਸ ਇਹ ਵੀ ਇੱਥੋਂ ਹੀ ਕੱਟ ਕੱਟ ਕੇ ਲੱਕੜਾਂ।
ਇੱਥੋਂ ਹੀ, ਠੀਕ ਹੈ।
ਮਿਸਤਰੀ ਤੇ
ਤੇ ਜਦੋਂ ਫਿਰ
ਮਿਸਤਰੀ ਬਾਪੂ ਥੋੜਾ ਯਾਰ ਲੱਗਦਾ ਹਨਾ?
ਹਾਂਜੀ, ਇਹ ਵੀ ਰਸਟਿਕ ਟਾਈਪ ਦਾ ਹੀ ਬਣਾਇਆ ਹੈ।
ਨਹੀਂ, ਉਹ ਵੀ ਸਮਝ ਲੈਂਦੇ ਨਾ, ਉਹਨਾਂ ਨੂੰ ਫਿਰ ਦੱਸ ਦੱਸ ਕੇ ਤੇ।
ਹਾਂ ਜੀ।
ਤੇ ਇਹ ਫਿਰ ਅਸੀਂ
ਅੱਛਾ, ਮੇਨ ਤੁਸੀਂ ਵਾਸ਼ਰੂਮ ਅੱਜ ਕੱਲ ਉੱਪਰਲੇ ਯੂਜ਼ ਕਰਦੇ ਹੋ?
ਨਹੀਂ ਜ਼ਿਆਦਾ ਹੀ ਥੱਲੇ
ਨਹੀਂ ਨਹੀਂ, ਥੱਲੇ ਵੀ ਸੀ। ਹਾਂਜੀ ਹਾਂਜੀ
ਅੱਛਾ, ਥੱਲੇ ਵੀ ਹੈਗਾ,
ਵਾਲਾ ਕਰਦੇ ਆ।
ਹਾਂਜੀ, ਹੇਠਾਂ ਵੀ।
ਥੱਲੇ ਵੀ ਹੈਗਾ।
ਤੇ
ਅੱਛਾ, ਜਦੋਂ ਬੱਚੇ ਆ ਜਾਂਦੇ ਆ ਅਲੱਗ-ਅਲੱਗ ਆਪਦੇ ਬੈੱਡਰੂਮ, ਦਿੱਕਤ ਨਹੀਂ ਆਉਂਦੀ ਕੋਈ?
ਹਾਂ ਨਹੀਂ, ਆ ਹੁਣ ਤੇ ਸਾਡੇ ਕੋਲ ਖੁੱਲੀ ਜਗ੍ਹਾ ਹੋ ਗਈ। ਸਾਡੇ ਕੋਲੇ ਨਾ ਇੱਥੇ 5 ਜਾਣੇ ਆ ਗਏ ਗੈਸਟ,
ਜਦੋਂ
ਅੱਛਾ ਜੀ,
ਤੇ ਫਿਰ ਉਹਨਾਂ ਨੂੰ ਅਸੀਂ ਇੱਕ ਕੱਪਲ ਇੱਥੇ ਪਾਤਾ, ਇੱਕ ਥੱਲੇ ਪਾਤਾ, ਤੇ ਫਿਰ ਅਸੀਂ ਉਹ ਰਸੋਈ 'ਚ
ਹਾਂ,
ਇੱਕ ਰਸੋਈ 'ਚ ਬੈੱਡ ਹੈਗਾ ਸੀ ਇੱਥੇ ਤੇ।
ਜਿਹੜਾ ਬੈੱਡ ਲੱਗਾ ਆਪ ਅਸੀਂ ਉੱਥੇ ਪੈ ਗਏ।
ਅੱਛਾ ਜੀ, ਠੀਕ ਹੈ ਜੀ।
ਉਹ ਬੜੇ ਖੁਸ਼, ਕਹਿੰਦੇ ਵੀ ਬਹੁਤ ਵਧੀਆ।
ਨਹੀਂ ਨਹੀਂ,
ਜਦੋਂ ਬਾਰਿਸ਼ ਹੁੰਦੀ ਆ ਉਦੋਂ ਫਿਰ ਅਸੀਂ ਇੱਥੇ ਬੈਠ ਜਾਂਦੇ ਆ।
ਆ ਬਾਰਿਸ਼ ਦੇ ਮੌਸਮ 'ਚ
ਹਾਏ ਹਾਏ, ਇੱਥੇ ਬੈਠ ਕੇ ਬਾਰਿਸ਼ ਦਾ ਨਜ਼ਾਰਾ ਆਨੰਦ ਮਾਣਦੇ ਹੋ।
ਹਾਂ
ਇੱਥੇ, ਹਾਂਜੀ, ਇੱਥੇ ਫਿਰ।
ਦੇਖੋ ਹਰਿਆਲੀ ਮਿੱਤਰੋ ਬਾਹਰ, ਇਹ ਸ਼ੌਂਕ ਦੇ ਮੁੱਲ ਹੁੰਦੇ ਆ, ਇਹੋ ਜਿਹੇ ਸ਼ੌਂਕ ਪਾ ਲਓ, ਨਾਲੇ ਤੁਸੀਂ ਖੁਸ਼, ਨਾਲੇ ਮੇਰੇ ਵਰਗੇ ਹੋਰ ਦੇਖਣ ਵਾਲੇ ਖੁਸ਼ ਹੋਣ।
ਆਹ ਵੇਖੋ, ਸਾਡੀ ਤੁਲਸੀ ਸੁੱਕ ਰਹੀ ਹੈ।
ਅੱਛਾ, ਤੁਲਸੀ ਸੁਕਾਈ ਜਾਂਦੇ ਜੀ, ਠੀਕ ਹੈ ਜੀ,
ਇਹ ਤੁਲਸੀ ਸੁੱਕ ਰਹੀ ਹੈ, ਤੁਲਸੀ ਦੇ ਪੱਤੇ।
ਇੱਥੇ ਸਾਡੇ ਕੋਲ ਸੁੱਕਣ ਸੁਕਾਉਣ ਵਾਲਾ ਹੀ ਕੰਮ ਨਹੀਂ ਖਤਮ ਹੁੰਦਾ। ਵੀ ਜਿਸ ਤਰ੍ਹਾਂ ਕਦੀ ਜਿਹੜੇ
ਠੀਕ ਹੈ। ਅੱਛਾ ਜੀ।
ਤੇ ਕਿਉਂਕਿ ਇੱਥੇ ਸਾਡੇ ਕੋਲ ਆਰ ਹੈ।
ਸੁਹੰਜਣੇ ਦੇ ਪੱਤੇ ਸੁਕਾ ਲਏ।
ਅੱਛਾ ਬਾਪੂ ਜੀ, ਆਹ ਜਿਹੜਾ ਤੁਸੀਂ ਕਮਰਾ ਬਣਾਇਆ, ਇਹ ਆਏ ਗਏ ਵਾਸਤੇ ਬਣਾਇਆ?
ਹਾਂਜੀ, ਇਹ ਕੋਈ ਵੱਖਰਾ ਕੋਈ ਗੈਸਟ ਆ ਜਾਣ ਦੋ ਬੰਦੇ, ਤੇ ਇਹ ਅਸੀਂ ਬਿਲਕੁਲ ਇਹ ਵੀ ਦੇਸੀ ਢੰਗ ਦਾ ਹੀ।
ਠੀਕ ਹੈ, ਠੀਕ ਹੈ। ਅੱਛਾ, ਇਹਦੀ ਸਾਰੀ ਛੱਤ ਵੀ ਦੂਜੀ ਬਣਾਈ ਹੈ।
ਹਾਂ, ਇਹ ਛੱਤ ਕਾਨਿਆਂ ਦੀ ਦੇਖੋ, ਅੰਦਰ ਦੇਖੋ ਤੁਸੀਂ, ਤੇ ਇਹ ਵੀ ਦੇਖੋ,
ਹਾਂਜੀ, ਹੈ ਦੇਖੋ ਜੀ ਛੱਤ ਹੈ। ਉਹ ਜਿਵੇਂ ਗਾਣੇ ਵਾਲਾ ਕਹਿੰਦਾ ਹੁੰਦਾ, ਕੁੱਲੀ ਯਾਰ ਦੀ ਸੁਰਗ ਦਾ ਝੂਟਾ ਤੇ ਅੱਗ ਲਾਵਾਂ ਮਹਿਲਾਂ ਨੂੰ, ਉਹ ਗੱਲ ਹੋਈ ਪਈ ਹੈ ਨਾ ਜੀ।
ਇਹ ਦੇਖੋ ਆ ਤੁਸੀਂ ਵੇਖੋ ਸਿੰਪਲ ਡਿਜ਼ਾਈਨ ਦੇ ਬੈੱਡ ਆ, ਉਹਦਾ ਤੇ 25-25 ਹਜ਼ਾਰ ਦੇ ਬੈੱਡ ਹੀ ਬਣਾ ਕੇ ਦਿੰਦੇ 30-30 ਹਜ਼ਾਰ ਦੇ।
ਬਿਲਕੁਲ ਬਿਲਕੁਲ ਜੀ, 30-30 ਹਜ਼ਾਰ 40
ਤੇ ਇਹ ਅਸੀਂ ਮੁਸ਼ਕਲ ਨਾਲ 5000 ਰੁਪਇਆ ਬਣਵਾਈ ਦਿੱਤੀ ਹੈ ਇਹਨਾਂ ਦੀ।
ਜੀ।
ਤੇ ਵੇਖ ਲਓ ਵੀ
ਅੱਛਾ, ਇਹ ਜਿਹੜੀ ਲੱਕੜ ਸੀ ਉਹ ਵੀ ਤੁਹਾਡੇ ਆਪਦੇ?
ਲੱਕੜ ਸਾਡੇ ਆਪਣੇ ਘਰ ਦੀ। ਆਹ ਦੇਖੋ, ਆ ਮੇਜ਼ ਬਣਿਆ, ਦੇਖੋ ਤੁਸੀਂ, ਆਹ ਦੇਖੋ, ਬਿਲਕੁਲ ਸਿੰਪਲ।
ਹਾਂਜੀ,
ਇਹ ਬਸ ਜਿਸ ਤਰ੍ਹਾਂ ਕੱਟੀ ਲੱਕੜ,
ਤੇ ਅਮਰੀਕਾ ਦੇ ਵਿੱਚ ਇਹਨੂੰ ਨਾ ਰਸਟਿਕ ਫਰਨੀਚਰ ਕਹਿੰਦੇ ਆ।
ਰਸਟਿਕ ਫਰਨੀਚਰ। ਹਾਂਜੀ ਹਾਂਜੀ ਬੇਬੇ ਜੀ।
ਹਾਂਜੀ
ਇਹ ਬਸ ਜਿਸ ਤਰ੍ਹਾਂ ਕੱਟੀ ਲੱਕੜ ਨੂੰ ਉਸੇ ਤਰ੍ਹਾਂ ਹੀ ਬਸ ਕਰਕੇ ਤੇ ਇਹਨੂੰ, ਹਾਂ, ਕੁਦਰਤੀ ਢੰਗ ਤਰੀਕੇ ਨਾਲ।
ਅੱਛਾ ਠੀਕ ਹੈ, ਉਸੇ ਤਰ੍ਹਾਂ ਹੀ ਕੁਦਰਤੀ ਢੰਗ ਤਰੀਕੇ ਨਾਲ ਹੀ। ਤੇ ਅੱਛਾ ਜੀ, ਇਧਰੋਂ ਦਿਖਾਈਏ ਇਹਨੂੰ। ਬਾਪੂ ਜੀ ਰਾਮ ਕੁਰਸੀ ਕਹਿੰਦੇ ਆ।
ਹਾਂਜੀ, ਇਹ ਰਾਮ ਕੁਰਸੀ ਹੈ।
ਇਹ ਪਹਿਲਾਂ ਅੰਗਰੇਜ਼ ਅਫਸਰ ਹਨਾ ਬਹਿੰਦੇ ਹੁੰਦੇ।
ਇਹ ਹਾਂ, ਪਹਿਲਾਂ ਇਹ ਹਰ ਘਰਾਂ 'ਚ ਵੀ ਹੁੰਦੀਆਂ ਸੀ ਤੇ ਇਹ ਫਿਰ ਅਸੀਂ ਉੱਥੇ ਅੰਮ੍ਰਿਤਸਰ ਬਣਵਾਈਆਂ ਸੀ, ਕਹਿੰਦਾ ਲੱਕੜ ਲਿਆ ਕੇ ਮਿਸਤਰੀ ਘਰ 'ਚ ਹੀ ਲਾ ਕੇ ਇਹ ਚਾਰ ਕੁਰਸੀਆਂ ਬਣਵਾਈਆਂ ਸੀ।
ਹੂੰ ਜੀ ਜੀ।
ਦੋ ਇੱਥੇ ਲੈ ਆਏ ਆ, ਦੋ ਉੱਥੇ ਆ।
ਬਾਪੂ ਜੀ ਆਪਾਂ ਤਾਂ ਬਹੁਤ ਕੁਝ ਦਿਖਾਤਾ, ਕਈ ਤਾਂ ਆ ਆਲੇ ਨੂੰ ਦੇਖ ਕੇ ਉਹਨਾਂ ਦੇ ਬਚਪਨ ਯਾਦ ਆ ਜਾਊਗਾ।
ਹਾਂਜੀ, ਇਹ ਵੇਖੋ ਵੀ ਇਹ ਸਾਡਾ ਚੌਂਕਾ ਹੈ।
ਹਾਂ, ਆਲੇ ਹੁੰਦੇ ਸੀ।
ਇੱਥੇ ਅਸੀਂ ਸਾਗ ਸੁਗ ਬਣਾਉਂਦੇ ਹਾਂ ਸਿਆਲ 'ਚ।
ਅੱਛਾ, ਚੁੱਲ੍ਹਾ ਚੌਂਕਾ ਬਣਾ ਲਿਆ ਆਪਦਾ।
ਹਾਂ, ਇਹ ਚੁੱਲ੍ਹਾ ਹੈ।
ਠੀਕ ਹੈ ਬਾਪੂ, ਫਿਰ ਆਹ ਛੱਪਰ ਇਸ ਤਰ੍ਹਾਂ ਮਿਲਦਾ ਨਹੀਂ ਅੱਜ ਕੱਲ੍ਹ, ਕਾਨੇ ਕੁੰਨੇ, ਫਿਰ ਸਾਰਾ ਸਿਸਟਮ ਕਿੱਥੋਂ?
ਹਾਲਾਂਕਿ ਅੱਗੇ ਨਹੀਂ, ਇਹ ਕਾਨੇ ਅਸੀਂ ਵਢਾਏ ਸੀਗੇ ਲੇਬਰ ਨੂੰ ਦੇ ਕੇ ਨਾ, ਤੇ ਪਣਗੋਟਾ ਪਿੰਡ ਹੈ, ਉੱਥੇ ਨਹਿਰ ਜਾਂਦੀ ਹੈ, ਨਹਿਰ ਦੇ ਉੱਤੇ ਕਾਨੇ ਸੀ, ਤੇ ਉਹ ਅਸੀਂ ਉਦੋਂ ਨੂੰ ਲੇਬਰ ਆ ਸਾਹਿਬ ਪਣਗੋਟੇ ਵਾਲਾ ਜਿਹੜਾ ਨਾ, ਉਹ ਉਹਨਾਂ ਨੇ ਫਿਰ ਸਾਨੂੰ ਇਹਦਾ ਵੱਢ ਕੇ ਤੇ ਘਰ ਹੀ ਸੁੱਟ ਗਏ ਸੀ।
ਹੂੰ ਹੂੰ ਪਣਗੋਟਾ ਜਿੱਥੋਂ ਦਾ ਸਾਹਿਬ ਪਣਗੋਟਾ ਉਹ ਲਿਖਣ ਵਾਲਾ। ਠੀਕ ਹੈ ਠੀਕ ਹੈ। ਬਾਪੂ ਜੀ ਇਦਾਂ ਦੇ ਤਾਂ ਮਿਸਤਰੀ ਨਹੀਂ ਲੱਭਦੇ ਅੱਜ ਕੱਲ੍ਹ। ਕਹਿਣਗੇ ਵੀ ਮੰਨ ਲਓ ਮੈਂ ਕਿਸੇ ਨੂੰ ਕਹਾਂ ਕੋਈ ਸਾਲਾ ਕੀ ਢੰਗ ਜੇ ਕਰੀ ਜਾਂਦਾ ਯਾਰ, ਅਸੀਂ ਤਾਂ ਪੱਕਾ ਬਣਾਉਣੇ ਆ।
ਇਹ ਆਪਣੇ ਆਪ ਹੀ।
ਨਹੀਂ, ਉਹ ਮਿਸਤਰੀ ਤੇ ਫਿਰ ਇਹ ਕੰਮ ਕਰ ਨਹੀਂ ਸਕਦੇ।
ਹੂੰ
ਇਹ ਸਿੰਪਲ ਲੇਬਰ ਟਾਈਪ ਦੇ ਦੋ।
ਆਪ ਤੁਸੀਂ ਬੇਬੇ ਤੁਸੀਂ ਲਿਪਿਆ ਕਰਿਆ?
ਨਹੀਂ, ਲਿਪਿਆ ਵੀ ਉਹ ਲੇਬਰ ਨਹੀਂ ਹੈ।
ਨਹੀਂ, ਨਹੀਂ, ਲਿਪਿਆ ਵੀ ਲੇਬਰ ਨਹੀਂ ਹੈ, ਪਰ
ਲੇਬਰ ਨੇ।
ਇਹ
ਅੱਛਾ ਅੱਛਾ,
ਲੇਬਰ ਨੂੰ ਦੱਸ ਦੱਸ ਕੇ ਸਾਰਾ
ਅਸੀਂ ਨਾ ਦੋ ਬੰਦੇ ਫੜੇ ਬਿਲਕੁਲ ਲੇਬਰ ਟਾਈਪ ਦੇ, ਤੇ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਮਿਸਤਰੀ ਬਣਾ ਦੇਣਾ, ਤੇ ਉਹ 2 ਮਹੀਨੇ
ਠੀਕ ਹੈ ਠੀਕ ਹੈ।
ਲੇਬਰ ਨੂੰ ਬਸ ਅਸੀਂ ਡਿਜ਼ਾਈਨ।
ਤੇ ਉਹਨਾਂ ਨੂੰ ਦੱਸ ਕੇ ਵੀ
ਅੱਛਾ ਬਾਪੂ, ਆਪਣੇ ਬਗੀਚੇ 'ਚ ਫਿਰ ਕਿਹੜੇ ਕਿਹੜੇ ਆਪਣੇ ਫਲ ਫਰੂਟ?
ਇਹ ਇੱਥੇ ਵੇਖੋ, ਆਹ ਨਿੰਬੂ ਸਾਡੇ ਲੱਗੇ ਹੋਏ ਨੇ, ਦੇਖੋ ਆਹ ਨਿੰਬੂ ਦਾ ਦਰਖਤ ਹੈ।
ਹਾਂਜੀ, ਨਿੰਬੂ। ਹਾਂਜੀ।
ਆਹ ਵੇਖੋ, ਪਾਟ ਵੀ ਰਹੇ ਨੇ ਪਾਣੀ ਜ਼ਿਆਦਾ ਪੈਣ ਕਰਕੇ।
ਅੱਛਾ, ਪਾਣੀ ਜ਼ਿਆਦਾ ਪਾ।
ਆਹ ਤੁਲਸੀ ਹੈ, ਇਹ ਅਸੀਂ ਮੁਕਤਸਰ ਤੋਂ ਲੈ ਕੇ ਆਏ ਸੀਗੇ।
ਜੀ ਜੀ।
ਇਹ 7 ਤਰ੍ਹਾਂ ਦੀ ਤੁਲਸੀ ਹੈ। ਇਹ ਜਿਹੜੀ ਆਮ ਤੁਲਸੀ ਘਰਾਂ 'ਚ ਲੱਗੀ ਹੁੰਦੀ, ਉਹ ਸੁੱਕ ਜਾਂਦੇ ਨੇ ਸਿਆਲ 'ਚ, ਪਰ ਇਹ ਪਰਮਾਨੈਂਟ ਟਰੀ ਟਾਈਪ ਤੁਲਸੀ ਹੈ।
ਉਹ ਸੁੱਕ ਜਾਂਦੀ। ਹਾਂਜੀ ਹਾਂਜੀ, ਟਰੀ ਟਾਈਪ ਆ। ਹਾਂਜੀ,
ਆਹ ਫਾਲਸਾ ਲੱਗਾ ਹੋਇਆ ਦੇਖੋ।
ਫਾਲਸਾ ਕਹਿੰਦੇ ਇਹਨੂੰ।
ਹਾਂਜੀ, ਫਾਲਸਾ।
ਇਹਨੂੰ ਕੋਈ ਫਲ ਲੱਗਦਾ ਹੈ ਕਾਹਦੇ ਵਾਸਤੇ?
ਇਹ ਫਲ ਲੱਗਦਾ ਜੀ, ਬੜਾ ਵਧੀਆ ਫਲ ਲੱਗਦਾ ਇਹਨੂੰ।
ਬਾਪੂ ਜੀ ਮਿਰਚਾਂ ਤੁਸੀਂ ਉੱਪਰ ਮੂੰਹ ਵਾਲੀਆਂ ਲਾਈ ਬੈਠੇ ਹੋ,
ਤੇ
ਇਹ ਗੁੱਛੇ ਵਾਲੀਆਂ ਮਿਰਚਾਂ ਪੂਰੀਆਂ।
ਹਾਂਜੀ,
ਇਹ ਤਾਂ ਕੌੜੀਆਂ ਬਹੁਤ ਹੋਣਗੀਆਂ ਬੇਬੇ।
ਹਾਂਜੀ ਹਾਂਜੀ, ਬਹੁਤ
ਇਹ ਗੁੱਛੇ ਵਾਲੀਆਂ ਕੌੜੀਆਂ ਨੇ। ਆਹ ਵੇਖੋ, ਆਹ ਕਰੌਂਦਾ ਇਹ ਫਲ ਲੱਗਾ ਹੋਇਆ, ਦੇਖੋ ਕਰੌਂਦਾ, ਇਹਦਾ ਅਚਾਰ ਵੀ ਬਣਦਾ ਏ।
<laughs> ਆ ਕਰਾਉਂਦਾ। ਹਾਂ,
ਅਸੀਂ ਤੇ ਇਹਦੀ ਚਟਣੀ ਬਣਾ ਬਣਾ ਖਾਂਦੇ ਗਰਮੀ ਦੇ ਵਿੱਚ।
ਅੱਛਾ, ਇਹਦੀ ਭਿੰਡੀਆਂ, ਠੀਕ।
ਹਾਂ, ਅੱਗੇ ਭਿੰਡੀਆਂ ਤੋਰੀਆਂ ਨੇ, ਉਹ ਚੀਕੂ ਲੱਗਦੇ ਨੇ।
ਤੁਹਾਨੂੰ ਖਵਾਉਣੇ ਚ।
ਇਹ ਕਮਰਾ ਅਲੱਗ ਕਿਵੇਂ ਬਣਾਇਆ ਜੀ?
ਇਹ ਸਟੋਰ ਆ ਸਾਡਾ।
ਅੱਛਾ, ਸਟੋਰ ਆ ਵਾਧੂ ਘੱਟੂ ਸਮਾਨ ਰੱਖਣ ਵਾਸਤੇ।
ਹਾਂ, ਵਾਧੂ ਘੱਟ ਸਮਾਨ ਲਈ ਇਹ ਚ ਪਿਆਜ਼ ਪੂਜ ਰੱਖਿਆ, ਹੋਰ ਵਾਧੂ ਘੱਟ।
ਬਾਪੂ ਜੀ ਬੱਚਿਆਂ ਨੇ ਨਹੀਂ ਕਿਹਾ ਵੀ ਬਾਪੂ ਤੁਸੀਂ ਆ ਕੀ ਕਰੀ ਜਾਂਦੇ ਜਦੋਂ ਆਪਣੇ ਕੋਲ ਇੰਨੀ ਤਗੜੀ ਕੋਠੀ ਹੈਗੀ ਆ?
ਬੱਚਿਆਂ ਨੂੰ ਤਾਂ ਸ਼ੌਂਕ ਆ,
ਬੱਚਿਆਂ ਨੂੰ ਵੀ ਸ਼ੌਂਕ ਹੈ?
ਇਹ ਵੀਰੇ, ਇਹ ਬੱਚਿਆਂ ਦੀ ਵੀ ਫਰਮਾਇਸ਼ ਹੈ
ਬੱਚਿਆਂ ਨੂੰ ਬਹੁਤ ਸ਼ੌਂਕ ਆ।
ਅੱਛਾ
ਕਿ ਜਿੱਥੇ ਜਾਈਦਾ ਨਾ, ਕਹਿੰਦੇ ਪਾਪਾ ਵੀ ਇਹ ਸਾਡੇ ਨਾਲ ਸੀਮਿੰਟ ਹੀ ਮੱਥੇ ਵੱਜਦਾ, ਤੇ ਤੁਸੀਂ ਕੋਈ ਦੇਸੀ ਜਿਹਾ ਕੰਮ ਕਰੋ।
ਅੱਛਾ, ਠੀਕ ਹੈ।
ਤੇ
ਤੇ ਇੱਧਰ ਹੈ ਬਾਪੂ ਜੀ।
ਇਹ ਵੇਖੋ, ਅਸੀਂ ਰਸਤਾ ਬਣਾਇਆ ਵੀ ਅਸੀਂ ਜੇ ਸੈਰ ਕਰਨੀ ਹੋਵੇ ਤੇ ਅੰਦਰ ਅੰਦਰ ਕਰ ਲੈਂਦੇ, ਕੱਚੇ ਰਸਤੇ ਬਣਾਏ ਆ।
ਅੱਛਾ, ਸੈਰ ਵੀ ਅੰਦਰ ਅੰਦਰ ਹੀ ਕਰ ਲੈਂਦੇ ਹੋ, ਦੋਨੋਂ ਰਹਿੰਦੇ ਹੋ।
ਤੇ ਆਹ ਵੇਖੋ, ਹਾਂਜੀ, ਆਹ ਦੇਖੋ, ਹਾਂਜੀ ਹਾਂਜੀ।
ਜ਼ਿਆਦਾਤਰ ਕੀ ਹੁੰਦਾ, ਇਹ ਪਿਛਲੀ ਉਮਰ 'ਚ ਚਿੜਚਿੜਾਪਣ ਜਿਹਾ ਹੋ ਜਾਂਦਾ ਜੀ।
ਨਹੀਂ ਨਹੀਂ, ਅਸੀਂ ਬਹੁਤ ਖੁਸ਼,
ਨਹੀਂ, ਅਸੀਂ ਤੇ ਹੈਪੀ ਐਂਡ ਹੈਲਦੀ, ਤੁਹਾਨੂੰ ਤੇ ਚਿੜਚਿੜਾਪਣ ਲੱਗਾ ਸਾਨੂੰ ਵੀ ਅਸੀਂ happy and healthy.
ਨਹੀਂ ਜੀ ਨਹੀਂ, Happy and healthy ਹੋ।
ਹਾਂਜੀ,
ਅਸੀਂ ਬਹੁਤ ਖੁਸ਼ ਰਹਿੰਦੇ ਹਾਂ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਅਸੀਂ ਬੜਾ ਖੁਸ਼ ਰੱਖ। ਇਹ ਹਰਿਆਲੀ 'ਚ ਨਾ ਵੈਸੇ ਵੀ ਹੈ, ਇਹ ਜਾਪਾਨ ਦੇ ਵਿੱਚ ਰਿਸਰਚ ਹੋਈ ਹੈ।
ਮੰਨ ਲਓ ਤੁਹਾਡੇ ਬੱਚੇ ਫੋਰਨ ਹੈ ਜੀ, ਕਦੇ ਮਨ ਬਣਿਆ ਵੀ ਉੱਥੇ ਜਾਵਾਂਗੇ?
ਅਸੀਂ ਅਮਰੀਕਾ 3 ਮਹੀਨੇ ਰਹਿ ਕੇ ਆਏ ਹਾਂ ਤੇ ਬੇਟੀ ਕੋਲੇ, ਪਰ ਅਸੀਂ ਮੈਂ ਤੇ ਨਾਲ ਹੀ ਇਹ ਵੀ ਫੈਸਲਾ ਕਰਕੇ ਆਇਆ ਵੀ
ਰਹਿ ਕੇ ਆਏ ਹੋ। ਸਾਡੇ ਪਿੰਡਾਂ 'ਚ ਤਾਂ ਬਾਪੂ ਕੋਈ ਅਮਰੀਕਾ ਇੱਕ ਮਹੀਨਾ ਲਾਇਆ ਹੋਇਆ ਆ ਕੇ ਉਹ ਆਖੂਗਾ ਕੌਣ ਸਾ ਬ੍ਰਿਕਸ਼ ਹੈ। ਤੁਸੀਂ ਅਮਰੀਕਾ ਜਾ ਕੇ ਕਨੇਡਾ ਵੀ ਜਾ ਸਕਦੇ ਹੋ ਹਨਾ, ਐਡੀ ਤੁਸੀਂ ਰਿਟਾਇਰ ਵੀ ਹੋਏ ਜੌਬ ਤੋਂ।
ਨਹੀਂ, ਅਸੀਂ ਤੇ ਬਿਲਕੁਲ ਇਹ ਦੇਖੋ ਵੀ ਇੱਥੇ ਦੇਸੀ ਢੰਗ ਨਾਲ ਰਹਿ ਰਹੇ ਹਾਂ। ਇੱਥੋਂ ਵੇਖੋ ਆਹ ਸਾਰੀ ਹਰਿਆਲੀ, ਇਹਦੇ ਵਿੱਚ ਜਾਪਾਨ 'ਚ ਇੱਕ ਰਿਸਰਚ ਹੋਈ ਹੈ ਵੀ ਕਿ ਕੋਈ ਬੰਦਾ ਡਿਪਰੈਸ਼ਨ ਦਾ ਵੀ ਮਰੀਜ਼ ਹੈ ਨਾ, ਤੇ ਉਹਨੂੰ ਹਰਿਆਲੀ ਦੇ ਵਿੱਚ ਰੱਖੋ 10 ਦਿਨ ਤੇ ਉਹ ਠੀਕ ਹੋ ਜਾਏਗਾ।
ਜੀ ਜੀ। ਬਹੁਤ ਲੋਕ ਉੱਥੇ ਡਾਕਟਰ ਸੋਹਣਗੜ੍ਹ ਕੋਲੇ ਜਾਂਦੇ ਨੇ, ਕਈ ਦਿਨ ਰਹਿੰਦੇ ਨੇ।
ਹਾਂਜੀ, ਸੋਹਣਗੜ੍ਹ ਵੀ ਜਾਂਦੇ ਆ।
ਹਾਂਜੀ, ਜਾ ਕੇ ਆਏ ਅਸੀਂ।
ਤੁਸੀਂ ਵੀ ਜਾ ਕੇ?
ਅਸੀਂ ਉੱਥੋਂ
ਹਾਂਜੀ ਹਾਂਜੀ।
ਅੱਛਾ, ਤੁਸੀਂ ਉੱਥੇ ਮਿਲੇ
ਅਸੀਂ
ਹਾਂਜੀ, ਉੱਥੇ ਤਾਂ ਹੀ ਇਕੱਠੇ ਹੋਏ ਨੇ।
ਪਹਿਲੀ ਵਾਰੀ।
ਆਰਗੈਨਿਕ ਖੇਤੀ ਦੀ ਟ੍ਰੇਨਿੰਗ ਲੈ ਕੇ ਆਏ।
ਤੁਸੀਂ ਦੋਨੋਂ ਗਏ ਸੀ ਬੇਬੇ?
ਹਾਂਜੀ,
ਹਾਂ, ਇਹ ਦੋਨੋਂ ਗਏ।
ਠੀਕ ਹੈ।
ਤੇ ਇਹ ਨਾਲ ਹੀ ਮੇਰੇ ਗਏ
ਟ੍ਰੇਨਿੰਗ ਲਈ ਸੀਗੀ 5 ਦਿਨ ਦੀ,
ਅੱਛਾ ਜੀ,
ਤੇ ਅਮਰੀਕ ਸਿੰਘ ਹੋਰ ਵੀ ਸਾਡੇ ਬੈਚਮੇਟ ਸੀਗੇ ਉੱਥੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਉਦੋਂ ਦੀ ਹੀ ਸਾਂਝ ਬਣੀ ਹੋਈ ਹੈ।
ਸਾਡੀ ਸਾਂਝ ਇਹਨਾਂ ਨਾਲ ਉੱਥੇ ਹੀ ਬਣੀ।
ਤੇ ਅੱਗੇ ਬਾਪੂ ਕੀ ਪਲਾਨ ਆ, ਕੋਈ ਹੋਰ ਬੂਟੇ ਲਾਉਣ ਦਾ ਜਾਂ ਕੋਈ ਐ ਸੁਪਨਾ ਹੁੰਦਾ?
ਨਹੀਂ, ਹੁਣ ਬੂਟੇ ਵੇਖੋ ਇੰਨਾ ਇਹ ਹੁਣ ਪੈਕ ਅਪ ਹੋ ਗਿਆ ਨਾ,
ਆਹ ਅੰਜੀਰ ਦੇ ਨੇ, ਤਿੰਨ ਚਾਰ ਬੂਟੇ ਨੇ ਅੰਜੀਰ।
ਹਾਂਜੀ
ਇੱਥੇ ਹੁਣ ਲਗਭਗ ਬੂਟੇ ਦੀ ਕੋਈ ਗੁੰਜਾਇਸ਼ ਨਹੀਂ ਰਹੀ।
ਹਾਂਜੀ।
ਅੱਗੇ ਤੁਸੀਂ ਚੱਲੋ, ਦੇਖੋ ਆਹ ਦੋ ਬੂਟੇ ਅੰਜੀਰ ਦੇ ਨੇ। ਹਾਂ ਹਾਂ, ਇਹ ਅੰਜੀਰ ਦੇ।
ਆਹ ਅੰਜੀਰ ਹੈ। ਹਾਂਜੀ, ਇਹ ਤੁਹਾਡੇ ਬੂਟੇ ਜ਼ਿਆਦੇ ਵੱਡੇ ਹੋ ਗਏ, ਫਲ ਘੱਟ ਲੱਗਿਆ ਹੈ ਨਾ?
ਨਹੀਂ ਨਹੀਂ, ਫਲ ਤੇ ਬਹੁਤ ਲੱਗਾ ਹੁਣ।
ਨਹੀਂ, ਫਲ ਬਹੁਤ ਲੱਗਾ ਐਤਕੀ, ਫਲ ਬਹੁਤ ਲੱਗਾ,
ਅੱਛਾ ਅੱਛਾ ਅੱਛਾ
ਨਹੀਂ ਨਹੀਂ, ਖਤਮ ਹੋ ਗਿਆ ਫਲ ਹੁਣ।
ਹੁਣ ਖਤਮ ਹੋ ਗਿਆ।
ਅੱਛਾ ਅੱਛਾ। ਇੱਧਰ ਗੁਲਾਬ ਵੀ ਖੁੱਲਾ ਲਾਇਆ ਹੋਇਆ।
ਆਹ ਦੇਖੋ, ਆਹ ਕਿੰਨੂ ਦੇ ਨੇ, ਆਹ ਗੁਲਾਬ ਆ, ਗੁਲਾਬ ਦੇ ਫੁੱਲ ਸੁਕਾ ਲੈਂਦੇ ਆ ਤੋੜ ਕੇ ਤੇ ਗੁਲਕੰਦ ਵੀ ਬਣਾਉਂਦੇ ਆ, ਇਹਨੂੰ ਮਸਾਲੇ 'ਚ ਵੀ ਪਾਉਂਦੇ ਆ ਤੇ ਅਸੀਂ ਦੇਸੀ ਚਾਹ ਦੇ ਵਿੱਚ ਵੀ ਪਾਉਂਦੇ ਆ।
ਅੱਛਾ, ਗੁਲਕੰਦ ਬਣਾ ਲੈਂਦੇ ਹੋ? ਅੱਛਾ, ਤੇ ਕੇਲੇ ਪੱਕ ਜਾਂਦੇ ਜੀ?
ਹਾਂਜੀ, ਕੇਲੇ ਪੱਕਦੇ ਆ।
ਬਾਪੂ ਬਾਂਸ ਵੀ ਲਾਈ ਬੈਠੇ ਹੋ ਹੈ?
ਹਾਂ, ਇਹ ਬਾਂਸ ਵੀ ਲਾਇਆ ਜੀ ਅਸੀਂ।
ਇਹ ਅੱਧਾ ਬਾਂਸ ਅਸੀਂ ਵੇਖੋ ਆਪਣੀ ਆ ਝੌਂਪੜੀ ਵਾਸਤੇ
ਅੱਛਾ,
ਅਸੀਂ ਉਹ ਝੌਂਪੜੀ 'ਚ ਜਿੰਨਾ ਬਾਂਸ ਸਾਡਾ ਲੱਗਾ ਨਾ ਇਸ
ਇੱਥੋਂ ਯੂਜ਼ ਕੀਤਾ।
ਹਾਂ,
ਝੌਂਪੜੀ ਨੂੰ, ਇਹ ਸਾਰਾ ਇੱਥੋਂ ਕੱਟ ਕੇ ਲਾਇਆ।
ਇੱਥੋਂ ਲਾਇਆ। ਠੀਕ ਹੈ, ਬਹੁਤ ਵਧੀਆ ਗੱਲ ਆ ਜੀ। ਦੇਖੋ ਕਿੱਡੀ ਵਧੀਆ ਜ਼ਿੰਦਗੀ ਜਿਉ ਰਹੇ ਨੇ, ਇਹਨਾਂ ਦੀ ਸੰਤੁਸ਼ਟੀ ਹੈ ਜੀ।
ਤੇ ਇਹ ਅਸੀਂ ਬੰਬੂ ਹੱਟ ਇਹ ਉੱਥੇ ਸਾਦਕ ਤੋਂ ਕਾਰੀਗਰਾਂ ਬਣਵਾ ਕੇ ਤੇ ਇੱਥੇ ਇੰਸਟਾਲ ਕਰਕੇ ਗਏ ਨੇ।
ਅੱਛਾ, ਉਹ ਆਪੇ ਫਿੱਟ ਕਰ ਗਏ ਜੀ।
ਹਾਂਜੀ ਹਾਂਜੀ।
ਇਹਦਾ ਕਿੰਨਾ ਕੁ ਖਰਚਾ ਆਇਆ ਜੀ?
ਇਹਦਾ ਸਾਨੂੰ 55,000 ਦੇ ਕਰੀਬ ਖਰਚਾ ਆਇਆ ਜੀ।
ਓਕੇ।
ਤੇ ਇਹ ਤੁਸੀਂ ਦੇਖੋ ਵੀ ਇੱਥੇ ਬੈਠ ਕੇ ਦੇਖੋ, ਇੱਥੇ ਇੱਕ ਵੱਖਰਾ ਸੀਨ ਹੈ ਕਿ ਤੁਹਾਨੂੰ ਐਂ ਲੱਗਦਾ ਤੁਸੀਂ ਕਿਸੇ ਜੰਗਲ 'ਚ ਬੈਠੇ ਹੋ।
ਜੰਗਲ 'ਚ ਬੈਠੇ, ਸਹੀ ਗੱਲ ਆ, ਵੱਖਰਾ ਸੀਨ।
ਹਾਂਜੀ, ਤੇ ਬਿਲਕੁਲ ਸ਼ਾਂਤੀ ਵਾਲਾ ਇੱਥੇ ਮਾਹੌਲ ਹੈ।
ਬਿਲਕੁਲ ਜੀ।
ਤੇ
ਐਤਕੀ ਵੇਲੋ ਵੀ ਇੰਨਾ ਫਰੂਟ ਆਇਆ ਵੀ ਅਸੀਂ ਇੱਕ ਮਹੀਨਾ
ਆ ਜਾ ਗੁਰੀ, ਬਹਿ ਜਾਓ,
ਹਾਂਜੀ।
ਆ ਜਾਓ ਅਮਰੀਕ ਸਿੰਘ ਜੀ, ਬੈਠੋ।
ਵੀ ਫਰੂਟ ਨਹੀਂ ਖਰੀਦਿਆ।
ਅੱਛਾ,
ਪਹਿਲਾਂ ਸਾਡੇ ਇਹ ਗੋਲਾਂ ਸੀਗੇ ਆਹ ਵੀ
ਹਾਂਜੀ
ਇਹ ਸ਼ਹਿਤੂਤ ਦੀਆਂ ਗੋਲਾਂ ਸੀ ਪਹਿਲਾਂ।
ਸ਼ਤੂਤ ਹੈ, ਪੂਰੇ 10-12 ਦਿਨ ਗੋਲਾਂ ਲੰਬੀਆਂ ਲੰਬੀਆਂ ਵਾਲੀਆਂ, ਬਹੁਤ ਮਿੱਠੀਆਂ ਗੋਲਾਂ।
ਹਾਂਜੀ,
ਜਿਹਨੂੰ ਤੂਤੀਆਂ ਕਹਿੰਦੇ ਆਪਾਂ।
ਆਹ ਸਮਝ ਗਿਆ ਮੈਂ, ਠੀਕ ਹੈ ਜੀ।
ਹਾਂ, ਤੇ ਫਿਰ ਫਾਲਸਾ ਸਾਡਾ ਸ਼ੁਰੂ ਹੋ ਗਿਆ।
ਫਾਲਸਾ ਹੋ ਗਿਆ, ਅੰਜੀਰ ਹੋ ਗਈ,
ਤੇ ਫਾਲਸੇ ਤੋਂ ਬਾਅਦ ਅੰਜੀਰ, ਇਹ ਹੁਣ ਸਾਡਾ ਫਰੂਟ
ਠੀਕ ਹੈ।
ਹੁਣ ਅਮਰੂਦ ਤੇ ਚੀਕੂ।
ਖਤਮ ਹੋਇਆ। ਹਾਂ, ਚੀਕੂ ਵੀ ਹਾਲੀ ਸਾਡੇ ਹੁਣੇ 2-3 ਦਿਨ ਹੋਏ ਖਤਮ ਹੋਇਆ ਨੂੰ।
ਨਹੀਂ, ਪਰ ਤੁਹਾਨੂੰ
ਅੱਛਾ ਬਾਪੂ ਜੀ, ਸ਼ੌਂਕ ਮੈਨੂੰ ਲੱਗਦਾ ਤੁਹਾਨੂੰ ਸ਼ੁਰੂ ਤੋਂ ਸੀ, ਜਿਵੇਂ ਆ ਵੱਡਾ ਦਰਖਤ ਬੋਤਲ ਬੰਮ ਕੀ ਬੋਲਦੇ ਇਹਨੂੰ?
ਇਹ ਬੋਟਲ ਪਾਮ ਹੈ।
ਹਾਂਜੀ, ਇਹ
ਇਹ ਅਸੀਂ ਆਹ ਦੇ ਵੇਖੋ ਅਮਰੂਦ ਦੇ ਬੂਟੇ ਆ ਜਿਹੜੇ ਹੈਗੇ ਨਾ ਅੰਜੀਰ ਵਗੈਰਾ, ਇਹ ਅਸੀਂ 8 ਸਾਲ ਪਹਿਲਾਂ ਲਿਆ ਕੇ ਤੇ ਸਾਰੇ ਇਕੱਠੇ ਬੂਟੇ ਲਾਏ ਸੀ।
ਹਾਂਜੀ। ਅੱਛਾ, ਪਹਿਲੇ ਲਾਤੇ ਸੀ, ਬਾਅਦ ਦੇ ਆਉਣੇ ਤੁਸੀਂ ਬਾਅਦ ਦੇ ਵਿੱਚੋਂ ਇੱਥੇ?
ਹਾਂਜੀ ਹਾਂਜੀ। ਹਾਂ, ਅਸੀਂ ਮੁੜ ਕੇ 2 ਸਾਲ ਬਾਅਦ ਮੈਂ ਇੱਥੇ ਆਇਆ।
ਅੱਛਾ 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 ਜੀ। ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਭਰਪੂਰ ਸਿੰਘ ਸੰਧੂ ਜੀ।
ਅੱਛਾ, ਤੇ ਬਾਪੂ ਜੀ ਕਿਹੜੇ ਮਹਿਕਮੇ ਚੋਂ ਰਿਟਾਇਰ ਹੋਏ ਹੋ ਜੀ?
ਹਾਂਜੀ। ਇਹ ਪਿੰਡ ਬੁਰਜ ਨੱਥੂ ਕੀ ਹੈ। ਮੈਂ ਟਾਊਨ ਪਲੈਨਿੰਗ ਡਿਪਾਰਟਮੈਂਟ 'ਚ ਯੂਪੀ ਗਵਰਨਮੈਂਟ ਤੋਂ ਰਿਟਾਇਰ ਹਾਂ।
ਅੱਛਾ, ਤੁਸੀਂ ਲਖਨਊ ਤੋਂ ਹੀ, ਯੂਪੀ ਤੋਂ।
ਮੇਰੀ ਰਿਟਾਇਰਮੈਂਟ ਲਖਨਊ ਤੋਂ ਹੋਈ। ਹਾਂਜੀ।
ਅੱਛਾ, ਤੁਸੀਂ ਤੇ ਬੇਬੇ ਦੋਨੋਂ ਰਹਿੰਦੇ ਇੱਥੇ ਜੀ?
ਹਾਂਜੀ, ਇਹ ਮੇਰੇ ਨਾਲ ਹੈ 15 ਸਾਲ।
ਅੱਛਾ ਜੀ।
ਇਹ ਵੀ ਪੰਜਾਬੀ ਦੇ ਵਿੱਚ ਲਿਟਰੇਚਰ ਦੇ ਵਿੱਚ PhD ਨੇ, ਤੇ ਉਸ ਤੋਂ ਬਾਅਦ ਫਿਰ ਇਹ ਇੱਥੇ ਡਿਗਰੀ ਕਾਲਜ ਦੇ ਵਿੱਚ ਲੈਕਚਰਰ।
ਅੱਛਾ ਜੀ। ਬਾਪੂ ਜੀ, ਅੰਮ੍ਰਿਤਸਰ ਦੇ ਵਿੱਚ ਤੁਸੀਂ ਐਡੀ ਵੱਡੀ ਕੋਠੀ ਬਣਾ ਕੇ ਇੱਥੇ ਆ ਕੇ ਕੱਚਾ ਮਕਾਨ, ਇੱਥੇ ਕਿਉਂ ਰਹਿਣ ਲੱਗ ਗਏ?
ਇਹ ਬਸ ਸਮਝੋ ਵੀ ਇਹ ਕੋਈ ਸੰਜੋਗ ਹੀ ਇਦਾਂ ਦਾ ਬਣਿਆ ਵੀ ਮੈਂ ਰਿਟਾਇਰਮੈਂਟ ਹੋ ਕੇ ਤੇ ਉਸ ਤੋਂ ਬਾਅਦ 2 ਸਾਲ ਮੈਂ ਅੰਮ੍ਰਿਤਸਰ ਚ ਰਿਹਾ, ਤੇ ਉਹ ਜਿਹੜੀਆਂ ਲਾਈਫ ਸਟਾਈਲ ਡਿਜ਼ੀਜ਼ਸ ਨੇ, ਜਿਵੇਂ ਕਿ BP ਵਧਣਾ ਬੰਦੇ ਨੂੰ, ਗੈਸਟ੍ਰਿਕ ਦੀ, ਉਹ ਦਾ ਮੈਂ ਸ਼ਿਕਾਰ ਹੋ ਗਿਆ ਤੇ ਪਰੇਸ਼ਾਨ ਸੀ।
ਹੂੰ ਜੀ। ਹਾਂਜੀ ਹਾਂਜੀ।
ਫਿਰ ਮੈਂ ਪਿੰਡ ਇਹ ਮੇਰੇ ਕੋਲ ਜਗ੍ਹਾ ਪਈ ਸੀ 2.5 ਕਨਾਲ,
ਅੱਛਾ, ਇਹ ਆਈਡੀਆ ਕਿੱਥੋਂ ਆਇਆ ਵੀ ਕੱਚਾ ਘਰ ਬਣਾ ਲਈਏ ਆਪਾਂ ਇਸ ਤਰ੍ਹਾਂ ਪੌਦੇ?
ਤੇ ਫਿਰ ਇਹ ਅਸੀਂ ਜਦੋਂ ਇੱਥੇ ਬਗੀਚਾ ਲਾ ਲਿਆ ਤੇ ਇੱਥੇ।
ਜੀ।
ਹਾਂਜੀ
ਨਹੀਂ, ਸਾਨੂੰ ਨਾਲੇ ਸ਼ੁਰੂ ਤੋਂ ਹੀ ਨਾ ਪੰਜਾਬੀ ਦੇ,
ਆਹ ਦੇਖੋ, ਬਹੁਤ ਸੋਹਣਾ ਬੋਤਲ ਬੰਮ ਲੱਗਿਆ ਹੋਇਆ ਜੀ,
ਹਾਂਜੀ। ਤੇ ਆਹ ਦੇਖੋ ਪਾਰਕ, ਅਸੀਂ ਘਾਹ ਹੁਣ ਇਹ ਲਵਾਇਆ ਦੂਜਾ।
ਬਹੁਤ ਸੋਹਣਾ ਜੀ।
ਪਹਿਲਾਂ ਦੇਸੀ ਘਾਹ ਸੀ, ਉਹ ਫਿਰ ਬਰਸਾਤਾਂ 'ਚ ਨਾ ਪਾਣੀ ਹੋ ਕੇ ਤੇ ਗਲ ਜਾਂਦਾ ਸੀ।
ਹੂੰ ਜੀ
ਇਹ ਫਿਰ ਅਸੀਂ ਸਿਲੈਕਸ਼ਨ 1 ਜਿਹੜੀ ਵੈਰਾਈਟੀ ਹੈ ਉਹ ਲਗਵਾਈ ਹੈ।
ਜੀ।
ਤੇ
ਨਾਲੇ ਸਾਨੂੰ ਸ਼ੁਰੂ ਤੋਂ ਹੀ ਨਾ ਪੰਜਾਬੀ ਵਿਰਸੇ ਨਾਲ ਜਿਹੜਾ ਸੀਗਾ ਬਹੁਤ ਪਿਆਰ ਸੀਗਾ।
ਹੂੰ
ਮੈਡਮ
ਇਹ
ਠੀਕ ਹੈ।
ਦਾ,
ਵੀ ਸ਼ੁਰੂ ਤੋਂ ਚੌਂਕਿਆਂ ਚੁੱਲ੍ਹਿਆਂ ਦੀਆਂ ਫੋਟੋਆਂ ਪੁਰਾਣੀਆਂ ਬਿਲਡਿੰਗਾਂ ਦੀਆਂ, ਤੇ ਮੇਰੀ ਵੀ ਜਿਹੜੀ PhD ਹੈਗੀ ਆ ਉਹ ਪੰਜਾਬੀ ਦਰਵਾਜ਼ਿਆਂ ਦੇ ਉੱਤੇ ਆ।
ਹੂੰ ਅੱਛਾ, ਪੰਜਾਬੀ ਦਰਵਾਜ਼ਿਆਂ ਦੇ ਉੱਤੇ ਕਲੀਅਰ ਹੋ ਗਈ ਜੀ?
ਹਾਂਜੀ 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 ਹਾਂਜੀ, 2006 ਦੇ ਵਿੱਚ ਕਲੀਅਰ ਹੋ ਗਈ ਸੀ।
ਅੱਛਾ, 6 ਦੇ ਵਿੱਚ ਤੁਸੀਂ PhD Punjabi ਦਰਵਾਜ਼ਿਆਂ ਤੇ ਕੀਤੀ ਹੋਈ ਹੈ।
ਹਾਂਜੀ, ਪੰਜਾਬੀ
ਹਾਂਜੀ ਹਾਂਜੀ,
ਠੀਕ,
ਦਰਵਾਜ਼ਿਆਂ ਦੇ ਉੱਤੇ।
ਉਹ ਅਸੀਂ ਬਾਈਕ ਦੇ ਉੱਤੇ ਹੀ ਟਰੈਵਲ ਕਰਕੇ ਨਾ ਬਠਿੰਡਾ, ਇੱਧਰ ਪਟਿਆਲਾ ਸਾਈਡ ਤੇ, ਤੇ ਅਸੀਂ ਵੱਖਰੇ ਵੱਖਰੇ ਦਰਵਾਜ਼ਿਆਂ ਦੇ ਪਹਿਲਾਂ ਡਿਜ਼ਾਈਨ ਇਕੱਠੇ ਕੀਤੇ ਤੇ ਉਹ ਉਹਦੀ ਫੋਟੋਗ੍ਰਾਫੀ
ਬਹੁਤ ਵਧੀਆ ਗੱਲ ਹੈ ਜੀ। ਹੂੰ ਜੀ ਜੀ। ਸਾਡੇ ਏਰੀਏ 'ਚ ਹਲੇ ਵੀ ਬਹੁਤ ਹੈਗੇ ਆ ਜੀ।
ਨਹੀਂ ਨਹੀਂ, ਤੁਹਾਡੇ ਏਰੀਏ ਦੀ ਪੂਰੀ ਅਸੀਂ
ਕੀਤੇ ਗਏ ਅਸੀਂ ਉਧਰ
ਹਾਂਜੀ
ਫੋਟੋਗ੍ਰਾਫੀ ਕੀਤੀ ਪੂਰੀ, ਮਾਨਸਾ,
ਗਿੱਦੜਬਾਹਾ, ਮਾਨਸਾ ਵਗੈਰਾ ਸਾਰਾ ਘੁੰਮਿਆ।
ਜੀ
ਬਠਿੰਡਾ, ਸੰਗਰੂਰ, ਇੱਧਰ
ਹਾਂ,
ਜੀ।
ਸਾਰੇ ਹੀ।
ਤੇ ਫਿਰ ਉਹਦੇ ਬੇਸ ਤੇ ਇਹਨਾਂ ਨੇ PhD ਦਾ ਅੱਗੇ ਆਪਣਾ ਕੰਮ ਕੰਪਲੀਟ ਕੀਤਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਸੀ
ਬੱਚੇ ਫਿਰ ਜਦੋਂ ਆਉਂਦੇ ਆ ਕਦੇ ਕਿ ਆਏ ਨਹੀਂ ਜੀ ਹਲੇ?
ਨਹੀਂ, ਬੱਚੇ ਬਹੁਤ ਇੰਜੋਏ ਕਰਦੇ ਆ।
ਇਹਨੇ ਆਉਂਦੇ ਨੇ।
ਅੱਛਾ, ਜਦੋਂ ਆਉਂਦੇ ਇੱਥੇ ਹੀ ਰਹਿੰਦੇ ਨੇ?
ਸਾਡਾ ਨਾ ਪੁਰਾਣਾ ਘਰ ਹੈ ਤੇ
ਹਾਂਜੀ ਹਾਂਜੀ, ਇੱਥੇ।
ਹਾਂਜੀ, ਇੱਥੇ ਪਿੰਡ 'ਚ
ਅਸੀਂ ਤੇ ਪਹਿਲਾਂ ਦਿਨੇ ਦਿਨੇ
ਹਾਂਜੀ, ਅੱਗੇ ਪਿੰਡ 'ਚ ਪੁਰਾਣਾ
ਜੀ।
ਅਸੀਂ ਦਿਨੇ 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 ਇੱਥੇ ਰਹਿੰਦੇ ਸੀ ਤੇ ਸ਼ਾਮ ਨੂੰ ਚਲੇ ਜਾਂਦੇ ਸੀ।
ਘਰ ਵੀ ਹੈ।
ਤੇ ਸਾਡੀ ਵੱਡੀ ਬੇਟੀ ਅਮਰੀਕਾ ਤੋਂ ਆਈ ਤੇ ਉਹ ਸਵੇਰੇ ਆ ਗਏ ਤੇ ਸ਼ਾਮ ਨੂੰ ਅਸੀਂ ਕਿਹਾ ਵੀ ਬੇਟੇ ਘਰ ਚੱਲ ਗਏ ਆਪਾਂ ਹੁਣ ਤੇ ਉੱਥੇ ਸੌਣਾ ਹੈ।
ਠੀਕ ਹੈ। ਹਾਂਜੀ। ਜੀ।
ਤੇ ਉਹ ਕਹਿੰਦੇ ਨਹੀਂ ਪਾਪਾ, ਅਸੀਂ ਤੇ ਫਿਜੀ ਚ ਗਏ ਸੀ, ਇਦਾਂ ਦਾ ਹੀ ਮਾਹੌਲ ਸੀ ਉੱਥੇ, ਇੰਨਾ ਗਾਰਡਨਿੰਗ ਸੀਗੀ।
ਠੀਕ ਹੈ ਜੀ।
ਤੇ ਅਸੀਂ ਤੇ ਨਹੀਂ ਜਾਣਾ, ਅਸੀਂ ਇੱਥੇ ਸੌਣਾ ਹੈ।
ਠੀਕ ਹੈ ਜੀ।
ਫੇਰ ਅਸੀਂ ਕਿਹਾ ਵੀ ਚਲੋ ਆਪਾਂ ਜਾ ਕੇ ਤੇ ਘਰੋਂ ਕੰਬਲ ਵਗੈਰਾ ਲੈ ਆਈਏ।
ਉਹਨਾਂ ਦਾ ਬੇਟਾ ਸੀਗਾ, ਉਹ ਇੱਥੇ
ਹਾਂਜੀ।
ਉਹ ਇੱਥੇ ਇੰਨਾ ਖੁਸ਼,
ਇੰਨਾ ਖੁਸ਼, ਕਦੀ ਉਹਨੇ ਮਿੱਟੀ ਦੇ ਉੱਤੇ ਆਖਣਾ ਆ ਮੈਂ ਜਿਹੜਾ ਹੈਗਾ ਵਾ ਉਹ ਪੰਛੀਆਂ ਵਾਸਤੇ ਫੀਡ ਬਣਾ
ਹੂੰ ਹੂੰ
ਉਹ ਫਿਰ ਇੱਥੇ 5 ਦਿਨ ਰਹੇ,
ਰਿਹਾ। ਪੰਜ
ਹੂੰ
ਅਸੀਂ ਵੀ 5 ਦਿਨ ਰਹੇ, ਫਿਰ ਸਾਡੀ ਵੀ ਆਦਤ ਜੀ ਬਣ ਗਈ। ਉਸ ਤੋਂ ਬਾਅਦ ਅਸੀਂ ਘਰ ਫਿਰ ਜਾਣਾ ਹੀ ਛੱਡਤਾ।
ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਉਹਦੇ 2 ਦਿਨ ਨਹੀਂ ਉਹਦੇ ਕੋਲ ਉੱਥੇ ਰਿਹਾ ਗਿਆ ਤੇ ਗਏ।
ਰਹਿ ਗਿਆ।
ਤੇ ਬੱਚੇ ਸਾਨੂੰ ਡਿਜ਼ਾਈਨ ਭੇਜਦੇ ਆ, ਛੋਟੀ ਬੇਟੀ ਆ ਕਨੇਡਾ, ਉਹਨੇ ਸਾਨੂੰ ਦਰਵਾਜ਼ੇ ਦਾ ਭੇਜਿਆ, ਡਿਜ਼ਾਈਨ ਭੇਜਤਾ।
ਠੀਕ ਹੈ ਜੀ। ਇਹਦਾ ਦੇਖੋ ਕਿੱਦਾਂ ਦਾ ਕੁਝ ਬਣਾਇਆ ਕਹਿੰਦੇ। ਅੱਛਾ ਜੀ।
ਹਾਂਜੀ,
ਅੱਛਾ, ਬੱਚੇ ਡਿਜ਼ਾਈਨ ਭੇਜਦੇ ਆ ਪੂਰੇ, ਸਾਰੇ ਰਲ ਮਿਲ ਕੇ ਕਰਦੇ ਹੋ।
ਬੱਚੇ ਵੀ ਭੇਜ ਦਿੰਦੇ, ਰਲ ਮਿਲ ਕੇ ਸਾਰੇ ਹੀ, ਸਭ ਦੇ ਸ਼ੌਂਕ।
ਠੀਕ ਹੈ, ਬਹੁਤ ਸੋਹਣਾ ਜੀ। ਆ ਦੇਖੋ ਜੀ, ਇੱਕ ਬਜ਼ੁਰਗ ਜੋੜਾ ਆਪਣੇ ਨਾਲੋਂ ਵੱਖਰੀ ਤਰ੍ਹਾਂ ਰਹਿ ਰਿਹਾ ਇਸ ਉਮਰ ਦੇ ਵਿੱਚ, ਹਿੰਮਤ ਕਰਕੇ ਹਨਾ ਦਰਖਤ ਵੀ ਲਾ ਰਿਹਾ, ਸਬਜ਼ੀਆਂ ਵੀ ਉਗਾ ਰਹੇ ਆ, ਆਪਦੇ ਹੋਰ ਫਲਦਾਰ ਦਰਖਤ ਵੀ ਉਗਾ ਰਹੇ ਆ, ਤੇ ਅਸੀਂ ਇੱਥੇ ਨੌਜਵਾਨ ਵੀ ਨਹੀਂ ਡੱਕਾ ਕਰਕੇ ਰਾਜੀ ਹਨਾ।
ਬੱਚੇ ਬੜਾ ਲਾਈਕ।
ਬਹੁਤ ਵੱਡੀ ਤੁਸੀਂ ਇੱਕ ਸੇਧ ਦੇ ਰਹੇ ਹੋ ਜੀ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।
ਧੰਨਵਾਦ, ਸਤਿ ਸ਼੍ਰੀ ਅਕਾਲ।
Thank you ਜੀ।